ਜਲੰਧਰ ਦੇ ਪ੍ਰਭਾਵੀ ਅਤੇ ਜਵਾਬਦੇਹ ਪੁਲਿਸਿੰਗ ਵੱਲੋਂ ਆਪਣੀ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਉਦਯੋਗਿਕ ਖੇਤਰ ਦੀ ਸੁਰੱਖਿਆ ਨੂੰ ਵਧਾਉਣ ਦੇ ਉਦੇਸ਼ ਨਾਲ ਇੱਕ ਨਿਵੇਕਲੀ ਪਹਿਲ ਸਹਿਯੋਗ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਇਹ project Focal Point Industry Association ਦੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਬੁਨਿਆਦੀ ਉਦੇਸ਼ ਸਨਅਤੀ ਜ਼ੋਨ ਵਿੱਚ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਿਸ ਲਈ ਲੋੜੀਂਦੇ ਸਾਧਨਾਂ ਨਾਲ ਸਮਰਪਿਤ ਗਸ਼ਤ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਉਨ੍ਹਾਂ ਦੱਸਿਆ ਕਿ ਫੋਕਲ ਪੁਆਇੰਟ ਖੇਤਰ ਨੂੰ ਛੇ ਬਲਾਕਾਂ ਵਿੱਚ ਦੋ ਬੀਟਾਂ ਵਿੱਚ ਵੰਡਿਆ ਗਿਆ ਹੈ, ਜਿਸ ਵਿੱਚ ਚਾਰ ਵਾਹਨ ਨਿਯਮਤ ਤੌਰ ਤੇ ਗਸ਼ਤ ਕਰਨਗੇ ਅਤੇ ਹੋਰ ਖੇਤਰ ਨੂੰ ਕਵਰ ਕਰਨ ਲਈ ਦੋ ਵਾਧੂ ਵਾਹਨਾਂ ਨੂੰ ਤਾਇਨਾਤ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਹਰ ਟੀਮ ਵਿੱਚ ਚਾਰ ਸੁਰੱਖਿਆ ਗਾਰਡ ਅਤੇ ਇੱਕ ਪੁਲਿਸ ਮੁਲਾਜ਼ਮ ਫਸਟ ਏਡ ਕਿੱਟਾਂ, ਹਥਿਆਰਾਂ, ਅੱਗ ਬੁਝਾਊ ਯੰਤਰ, ਟਾਰਚ, ਫਲੈਸ਼ਰ, ਵਾਇਰਲੈਸ ਸੈੱਟ ਨਾਲ ਲੈਸ ਹੋਣਗੇ। ਉਨ੍ਹਾਂ ਨਾਲ ਹੀ ਕਿਹਾ ਕਿ ਟੀਮਾਂ ਨੇ ਪੁਲਿਸ ਲਾਈਨਜ਼ ਜਲੰਧਰ ਵਿਖੇ ਦੋ ਦਿਨਾਂ ਦੀ ਵਿਆਪਕ ਸਿਖਲਾਈ ਮੋਡਿਊਲ ਤੋਂ ਟ੍ਰੇਨਿੰਗ ਲਈ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਟੀਮਾਂ ਕਿਸੇ ਵੀ ਸੁਰੱਖਿਆ ਚੁਣੌਤੀਆਂ ਲੋੜ ਪੈਣ ਤੇ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਲਈ ਪੂਰੀ ਤਰ੍ਹਾਂ ਨਾਲ ਤਿਆਰ ਹਨ।
It is all about public partnership, ਠੀਕ ਹੈ। ਫੋਕਲ ਪੁਆਇੰਟ ਚ ਕਿੰਨੀ, ਡੇਢ ਸੌ, how much, ਕਿਤਨੀ?
ਤਿੰਨ ਸੌ, ਤਿੰਨ ਸੌ।
ਤਿੰਨ ਸੌ ਦੇ ਕਰੀਬ ਇੰਡਸਟਰੀ ਹੈ। ਐਂਡ ਅਕਸਰ ਇਹ ਦੇਖਿਆ ਗਿਆ ਹੈ ਕਿ ਇੱਥੇ ਅਹ, ਜਦ ਵੀ ਤਨਖਾਹ ਮਿਲਦੀ ਹੈ ਜਾਂ ਦੇਰ ਸਵੇਰ ਜਿਹੜੇ ਕਾਰੀਗਰ ਹੈ, ਮਜ਼ਦੂਰ ਹੈ, ਆਉਂਦੇ ਜਾਂਦੇ ਹੈ, ਤੇ ਕੁਛ ਨਾ ਕੁਛ ਵਾਰਦਾਤਾਂ ਹੁੰਦੀਆਂ ਸੀ।
ਬਿਲਕੁਲ।
Now it is practically not possible ਕਿ ਤਿੰਨ ਸੌ ਦੀ ਤਿੰਨ ਸੌ ਪੁਆਇੰਟਸ ਜਿਹੜੇ ਹੈ ਉਹ ਪੁਲਿਸ ਕਵਰ ਕਰ ਸਕੇ। ਸੋ ਇਹ ਪਹਿਲਾਂ ਤਾਂ ਚੱਲਦਾ ਸੀਗਾ, ਸੱਗੂ ਸਾਹਿਬ ਨੇ ਇੱਕ ਵਾਰ ਪਹਿਲਾਂ ਵੀ ਕਿਹਾ ਸੀਗਾ ਮੈਨੂੰ, ਤੇ ਮੁੰਡਿਆਂ ਨੂੰ ਰੋਜ਼ਗਾਰ ਵੀ ਮਿਲਿਆ, ਕੰਟਰੀਬਿਊਸ਼ਨ ਜਿਹੜੀ ਹੈ ਇੰਡਸਟਰੀ ਦੀ ਵੀ ਹੈ। ਫੋਕਲ ਪੁਆਇੰਟ ਜਿਹੜੀ ਸਾਡੀ ਚੌਂਕੀ ਹੈ, ਉਹ ਨੋਡਲ ਪੁਆਇੰਟ ਬਣਾਇਆ ਗਿਆ ਹੈ। ਇੱਕ ਇੱਕ ਮੁਲਾਜ਼ਮ ਸਾਡਾ ਵੀ ਗੱਡੀ 'ਚ ਬੈਠ ਬੈਠਾ ਕਰੂਗਾ, ਨਾਈਟ ਪੈਟਰੋਲਿੰਗ ਕੀਆ ਕਰੇਗਾ
ਕੀ ਸ- ਸਮਾਂ ਕੀ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ?
ਜੀ। ਇਹ ਦਸ ਤੋਂ ਪੰਜ ਚਾਰ ਵਜੇ ਤੱਕ ਹੈ, ਲੇਕਿਨ ਆਪਾਂ ਐਕਸਟੈਂਡ ਕਰਾਂਗੇ ਇਹਨੂੰ ਨੌਂ ਤੋਂ ਪੰਜ ਵਜੇ ਤੱਕ।
ਕਿੰਨੇ ਮੁਲਾਜ਼ਮ ਟੋਟਲ ਰਹਿਣਗੇ ਇਹਦੇ ਵਿੱਚ ਗੱਡੀ ਦੇ ਵਿੱਚ?
ਜਿੰਨੀ ਗੱਡੀਆਂ ਹੋਣਗੀਆਂ ਉਨੇ ਮੁਲਾਜ਼ਮ ਹੋਣਗੇ।
ਨਹੀਂ, ਇੱਕ ਗੱਡੀ ਵਿੱਚ ਕਿੰਨੇ ਮੁਲਾਜ਼ਮ ਹੋਣਗੇ?
ਇੱਕ ਤਾਂ ਸਾਡਾ ਮੁਲਾਜ਼ਮ ਹੋ ਗਿਆ, ਇੱਕ ਡਰਾਈਵਰ ਹੋ ਗਿਆ ਜੀ, ਅ, ਤਿੰਨ ਤਿੰਨ ਜਿਹੜੇ ਹੈ ਉਹ
ਕੋਈ ਵੈਪਨ ਵਗੈਰਾ ਨਾਲ?
ਵੈਪਨ ਸਾਡੇ ਮੁਲਾਜ਼ਮ ਦੇ ਕੋਲ ਹੋਊਗਾ।
ਠੀਕ ਹੈ।
ਵੈਪਨ ਹੋ ਗਿਆ, ਡਰੈਗਨ ਲਾਈਟ ਹੋ ਗਈ, ਟਾਰਚਸ ਹੋ ਗਈ, ਫਲਿਕਰਿੰਗ ਲਾਈਟਸ ਹੋ ਗਈ, ਜੈਕਟਸ ਹੋ ਗਈਆਂ। ਤੇ ਇਹਨਾਂ ਦੀ ਟ੍ਰੇਨਿੰਗ ਵੀ ਦਿੱਤੀ ਹੈ ਜਿਹੜੇ ਮੁੰਡੇ ਹੈ, ਪ੍ਰਾਈਵੇਟ ਮੁੰਡੇ ਹੈ, ਕਿ ਅਗਰ ਕਿਸੇ ਨੂੰ ਇੰਟਰਸੈਪਟ ਕਰਨਾ ਹੈ, ਗੱਲ ਕਰਨੀ ਹੈ, ਕਿਵੇਂ ਕਰਨੀ ਹੈ, ਕੋਈ ਸ਼ੱਕੀ ਬੰਦੇ ਜਦ ਆਉਂਦੇ ਹੈ ਜਾਂ ਦਿਖਦੇ ਹੈ ਤੇ ਕਿਵੇਂ ਉਹਨਾਂ ਨੂੰ ਘੇਰਨਾ ਹੈ, ਕਿਵੇਂ ਕੁਐਸਚਨਿੰਗ ਕਰਨੀ ਹੈ।
ਤੇ ਫਿ- ਫਿਲਹਾਲ ਦੀ ਘੜੀ ਫੋਕਲ ਪੁਆਇੰਟ ਜਾਂ ਪਾਰਟਿਕੂਲਰ?
ਇਹ ਨਾ, ਇਹ ਸਿਰਫ ਫੋਕਲ ਪੁਆਇੰਟ
ਆਉਣ ਵਾਲੇ ਸਮੇਂ 'ਚ ਇਹ ਘੇਰਾ ਵਧਾਇਆ ਜਾਏ?
ਇਹ ਨਹੀਂ, ਇਹ ਸਿਰਫ ਸਿਰਫ ਫੋਕਲ ਪੁਆਇੰਟ ਜਿੱਥੇ ਜਿੱਥੇ ਇੰਡਸਟਰੀ ਹੈ।
ਜਿ- ਜਿਵੇਂ ਗਦਾਈਪੁਰ ਵੀ ਹੈ, ਉਹ ਵੀ ਐਕਸਟੈਂਡ
ਤੇ
ਨਾਲ ਲੱਗਦਾ
ਕਰਾਂਗੇ।
ਅ, ਅ,
ਉਧਰ ਨਰਿੰਦਰ ਸੱਗੂ ਨੇ ਕਿਹਾ ਕਿ ਪੁਲਿਸ ਕਮਿਸ਼ਨਰੇਟ ਜਲੰਧਰ ਅਤੇ ਫੋਕਲ ਪੁਆਇੰਟ ਇੰਡਸਟਰੀ ਐਸੋਸੀਏਸ਼ਨ ਵਿਚਕਾਰ ਸਹਿਯੋਗ ਉਦਯੋਗਪਤੀਆਂ ਨੂੰ ਸੁਰੱਖਿਆ ਭਾਵਨਾ ਦਿੰਦੇ ਹੋਏ ਭਾਈਚਾਰਕ ਭਾਈਵਾਲੀ ਨੂੰ ਉਤਸ਼ਾਹਿਤ ਕਰੇਗਾ।
ਦਾ ਤਾਂ ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਨੌਕਰੀਆਂ ਨਹੀਂ ਮਿਲ ਰਹੀਆਂ, ਹਾਲਾਤ ਥੋੜ੍ਹੇ ਡਾਊਨ ਆ, ਤੇ ਇਹ ਇਹੀ ਨਤੀਜਾ ਹੁੰਦਾ ਜਦੋਂ ਵਾਰਦਾਤਾਂ ਹੁੰਦੀਆਂ ਤੇ ਕੋਈ ਨਾ ਕੋਈ ਪਿੱਛੇ ਬੈਕ ਤੇ ਹੁੰਦਾ ਕਿ ਸਰਵਿਸ ਨੌਕਰੀ ਨਹੀਂ ਮਿਲ ਰਹੀ ਜਾਂ ਕੁਛ ਆ। ਅਦਰਵਾਈਜ਼ ਪੰਜਾਬੀ ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ ਕਿ ਜਿਹੜਾ ਖੋਹ ਕੇ ਖਾਵੇ। ਸੋ ਵਰਕਰਾਂ ਨਾਲ ਵਾਰਦਾਤਾਂ ਹੋ ਰਹੀਆਂ ਸੀ ਤੇ ਅਸੀਂ ਉਹਦੀ ਸਾਹਿਬ ਕੋਲ ਗਏ ਸੀ ਤੇ ਇੱਕ ਇਹ ਮਿਊਚੁਅਲ ਅੰਡਰਸਟੈਂਡਿੰਗ ਨਾਲ ਇੱਕ ਫਾਰਮੂਲਾ ਨਿਕਲਿਆ ਕਿ ਇਸ ਤਰ੍ਹਾਂ ਅਸੀਂ ਕਰ ਲੈਂਦੇ ਹਾਂ। ਉਹ ਸਾਨੂੰ ਵੀ ਬੜਾ ਠੀਕ ਲੱਗਾ ਔਰ ਸਾਡੇ ਤੇ ਕੋਸਟ ਵੀ ਕੋਈ ਜ਼ਿਆਦਾ ਨਹੀਂ ਹੈਗੀ ਇਹਦੀ।
ਸੱਗੂ ਸਾਹਿਬ, ਇੱਕ ਚੀਜ਼ ਸੀਗੀ, ਜਦੋਂ ਪੰਦਰਾਂ ਦਿਨ ਪਹਿਲਾਂ ਆਪਾਂ ਸ਼ੁਰੂਆਤ ਕੀਤੀ ਸੀਗੀ, ਕੋਈ ਇਦਾਂ ਦੇ ਕੇਸਿਸ ਸੋਲਵ ਹੋਏ ਇਹਦੇ ਵਿੱਚ?
ਸੋ ਹਾਂਜੀ,
ਕੋਈ ਇਦਾਂ ਦੀਆਂ ਵਾਰਦਾਤਾਂ ਜਿਹੜੀਆਂ ਹੋਈਆਂ ਸੀ, ਉਹਨਾਂ ਨੂੰ ਨੱਥ ਪਈ ਕੋਈ?
ਅਸੀਂ ਨਾ ਉੱਦਣ ਮੀਟਿੰਗ ਕੀਤੀ ਸੀ ਤੇ ਉੱਦਣ ਅਸੀਂ ਕਿਹਾ ਸੀ ਕਿ ਅਸੀਂ ਇੱਦਾਂ ਕਰਾਂਗੇ, ਠੀਕ ਹੈ ਜੀ, ਅੱਜ ਅਸੀਂ ਕਰ ਰਹੇ ਹਾਂ, ਲੇਕਿਨ ਪੰਦਰਾਂ ਵਾਰ,
ਹਾਂ, ਅੱਜ ਤੋਂ ਫੌਰੀ ਤੌਰ ਤੇ ਅਮਲੀ ਜਾਮਾ ਪਹਿਨਣਾ।
ਪ੍ਰੀਵੈਂਟਿਵ ਹੈ, ਦੇਖੋ।
ਠੀਕ ਹੈ ਨਾ, ਪੰਦਰਾਂ ਦਿਨ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਕ ਡਰ ਦੇ ਨਾਲ, ਇੱਕ ਮਾਹੌਲ ਦੇ ਨਾਲ, ਕਿਉਂਕਿ ਗੱਡੀਆਂ ਇਹ ਡੋਰ ਟੂ ਡੋਰ ਜਾਂਦੀਆਂ ਸੀ।
ਵਧੀਆ ਰਿਸਪੌਂਸ।
ਇਹਨਾਂ ਨੇ ਹਰ ਫੈਕਟਰੀ ਜਾ ਕੇ ਉਹਦੇ ਗੇਟ ਚੈੱਕ ਕੀਤੇ, ਉਹਦੇ ਤਾਕੀਆਂ, ਦਰਵਾਜ਼ੇ, ਉਹਦੇ ਜੰਗਲੇ, ਕਿੱਥੋਂ ਚੋਰ ਵੜ ਸਕਦਾ, ਕਿਉਂਕਿ ਇੱਕ ਤਾਂ ਹੋ ਗਈ ਖੋਹ ਜਿਹੜੀ ਡਕੈਤੀ ਆ, ਇੱਕ ਚੋਰ ਅੰਦਰ ਹੀ ਸਾਡੇ ਚੌਕੀਦਾਰ ਵੀ ਚੋਰ ਹੋ ਸਕਦੇ ਆ, ਤੇ ਉਹ ਅੰਦਰੋਂ ਚੋਰੀ ਵੀ ਨਾ ਕਰਨ, ਉਹਦੀ ਵੀ ਇਹਨਾਂ ਨੇ ਪ੍ਰੀਵੈਂਟਿਵ ਕੀਤੀ ਹੈ।
ਹੂੰ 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 ਹੂੰ
ਔਰ ਹਰ ਫੈਕਟਰੀ ਇਹਨਾਂ ਨੇ ਘੁੰਮਣਾ, ਉਹਦੀ ਵੀਡੀਓ ਸਾਰੀ ਰਾਤ ਇਹਨਾਂ ਦੀਆਂ ਗੱਡੀਆਂ ਨਾਲ ਵੀਡੀਓ ਦੋਨੋਂ ਪਾਸੇ ਬਣਦੀ ਜਾਣੀ ਹੈ, ਤਾਂ ਕਿ ਕਿਸੇ ਵੇਲੇ ਕੋਈ ਗੱਲ ਹੋ ਜਾਏ, ਸਾਡੇ ਕੈਮਰੇ ਤਾਂ ਹੈਗੇ ਆ, ਇਹਨਾਂ ਦੇ ਵੀ ਕੈਮਰੇ ਸਾਨੂੰ ਅਵੇਲੇਬਲ ਹੋਣਗੇ।
ਹੂੰ
ਸੜਕ ਤੇ ਵੀ ਕਿਤੇ ਵੀ ਜਾਂਦੇ ਆ, ਦੋ ਬੰਦੇ ਨੇ ਦੋਨੋਂ ਪਾਸੇ ਇਹਨਾਂ ਨੇ ਕੈਮਰੇ ਔਨ ਹੀ ਰੱਖਣੇ ਮੋਬਾਈਲ ਤੇ। ਸੋ ਇੱਦਾਂ ਦਾ ਅਸੀਂ ਇਹ ਪ੍ਰੋਡਕਟ ਕੀਤਾ। ਤੇ ਦੂਸਰਾ ਅਸੀਂ ਇੱਕ ਹੋਰ ਸਰਵਿਸ ਲਈ ਇਹਨਾਂ ਤੋਂ ਕਿ ਰਾਤ ਨੂੰ ਕਿਸੇ ਵਰਕਰ ਦਾ ਕੋਈ ਐਕਸੀਡੈਂਟ ਹੋ ਜਾਏ ਕਿਸੇ ਵੀ ਫੈਕਟਰੀ 'ਚ, ਉੱਥੇ ਇਹਨਾਂ ਦੇ ਪ੍ਰਾਈਵੇਟ ਨੰਬਰ ਦਿੱਤੇ ਵੀ ਇਹਨਾਂ ਨੂੰ ਕਾਲ ਕਰੋ ਤੇ ਇਹਨਾਂ ਦੀਆਂ ਤਿੰਨੋਂ ਚਾਰੋਂ ਗੱਡੀਆਂ ਉੱਥੇ ਪਹੁੰਚ ਜਾਣਗੀਆਂ ਇਮੀਡੀਏਟਲੀ।
ਹੂੰ।
ਜਿਹੜਾ ਮਾਲਕ ਕਹਿਣਗੇ ਜਿਹੜੇ ਹਸਪਤਾਲ ਜਾਣਾ, ਉੱਥੇ ਹਸਪਤਾਲ ਪਹੁੰਚਾ ਦੇਣਗੇ।